ਇੱਧਰ ਘੁਮਾ ਲਓ, ਫੇਸ ਘੁਮਾ ਲਓ ਇੱਧਰ, ਮੇਰੇ ਵੱਲ ਫੇਸ ਘੁਮਾ ਲਓ। ਅੱਜ ਸਰ ਦੇਖਿਆ ਜਾਵੇ, ਅੱਜ ਕਿਤੇ ਨਾ ਕਿਤੇ ਹੋਲੇ ਮਹੱਲੇ 'ਚ ਲੋਕ ਹੁੱਲੜਬਾਜ਼ੀ ਕਰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੇ ਕੋਈ ਚਲਾਨ ਚੂਨ ਕੱਟੇ ਸਰ ਕੋਈ?
ਸਾਡੇ ਸੀਨੀਅਰ ਅਫਸਰ ਸਾਹਿਬਾਨਾਂ ਵੱਲੋਂ ਸਖਤ ਹਦਾਇਤਾਂ ਨੇ ਵੀ ਜਿਹੜੇ ਕੋਈ ਟ੍ਰਿਪਲ ਰਾਈਡਿੰਗ ਵਗੈਰਾ ਕਰਦੇ ਨੇ ਜਾਂ ਮੋਟਰਸਾਈਕਲਾਂ ਦੇ ਪਟਾਕੇ ਵਗੈਰਾ ਮਾਰ ਰਹੇ ਨੇ, ਉਹਨਾਂ ਦੇ ਸਖਤੀ ਨਾਲ ਚਲਾਨ ਕੱਟਣੇ ਨੇ ਤੇ ਵੱਡੇ ਹਾਰਨ ਲਵਾਈ ਫਿਰਦੇ ਨੇ, ਉਹਨਾਂ ਦੇ ਉੱਤੇ ਸਾਡੀ ਨਜ਼ਰ ਬਣਾਈ ਹੋਈ ਹੈ ਵੀ ਜਦੋਂ ਵੀ ਕੋਈ ਇਦਾਂ ਦਾ ਸਾਨੂੰ ਵਹੀਕਲ ਮਿਲਦਾ ਵਾ ਟ੍ਰਿਪਲ ਰਾਈਡਿੰਗ ਵਾਲਾ ਜਾਂ ਪ੍ਰੈਸ਼ਰ ਹਾਰਨ ਵਾਲੇ, ਉਹਨਾਂ ਦਾ ਅਸੀਂ ਚਲਾਨ ਕਰ ਰਹੇ ਹਾਂ ਖੜੇ।
ਸਰ, ਕੀ ਅਵੇਅਰਨੈਸ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਚਾਹੀਦਾ ਵੀ ਵੱਡੇ ਮੋਟਰਸਾਈਕਲਾਂ ਤੇ ਹਾਰਨ ਨਹੀਂ ਲਾਉਣੇ ਚਾਹੀਦੇ, ਟ੍ਰਿਪਲ ਰਾਈਡਿੰਗ ਨਹੀਂ ਕਰਨੀ ਚਾਹੀਦੀ। ਬਹੁਤ ਲੋਕ ਮੋਬਾਈਲ ਯੂਜ਼ ਕਰ ਰਹੇ ਨੇ ਵਹੀਕਲ ਚਲਾਉਣ ਲੱਗੇ, ਇਹਦੇ ਨਾਲ ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ। ਆਪ ਵੀ ਸੱਟਾਂ ਖਾਣਗੇ ਤੇ ਜੇ ਮੋਬਾਈਲ ਯੂਜ਼ ਕਰਦੇ ਨੇ ਕਿਸੇ ਦੇ ਵਿੱਚ ਵੀ ਮਾਰਨਗੇ ਤੇ ਇਹਦੇ ਨਾਲ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਮੋਬਾਈਲ ਯੂਜ਼ ਕਰਨਾ ਬਹੁਤ ਖਤਰਾ ਹੁੰਦਾ।
ਤੁਹਾਡਾ ਏਰੀਆ ਕਿਹੜਾ ਸਰ? ਤੁਹਾਡਾ ਏਰੀਆ ਕਿਹੜਾ ਸਰ?
ਇਹ ਗਿੱਲ ਰੋਡ ਤੇ ਖੜੇ ਹਾਂ ਅਸੀਂ ਜੀ, ਜਨਤਾ ਨਗਰ।